ਕਿੱਥੇ ਬੋਲਦਿਆ ਹੱਥ ਵੇਲਾ ਕਿੱਥੇ ਬੋਲਦੇ ਨੂੰ ਓਏ
ਕਿਹਾ ਕਿਦਾਂ
ਉਹ ਯਾਰ ਜਾਣ ਦੋ ਭਾਜੀ
ਕਿਹਾ ਕਿਦਾਂ
ਯਾਰ ਗਾਲਾਂ ਕੱਢੀ ਜਾਂਦਾ ਵੇ ਨਜਾਇਜ਼ ਹੀ ਹਾਂ
ਛੱਡੋ ਪਰੇ ਉਹ ਛੱਡੋ ਛੱਡੋ
ਹਾਂ
ਵੇਖ ਲਾ ਇਹਨੂੰ ਵੇਖ ਲਾ
ਉਹ ਗੱਲ ਠੀਕ ਹੈ ਹਾਂ
ਉਹ ਜਾਣ ਦੋ
ਇਹ
ਓ ਹੈਲੋ
ਛੱਡੋ
ਕੰਮ ਬੁਰਾ ਹੋਇਆ ਹੈ ਤੇਰਾ
ਉਹਨਾਂ ਨੇ ਕਰਨਾ ਲੈਣਾ
ਭਾਈ
ਤੂੰ ਇਹਨਾਂ ਦੇ ਕਰਕੇ ਚੰਬਲ ਨਾ ਇਹਨਾਂ ਦੇ ਕਰਕੇ ਚੰਬਲ ਨਾ ਹਾਂ
ਜਾ ਜਾਣ ਦੋ ਛੱਡੋ ਪਰੇ ਉਹ ਛੱਡੋ ਪਰੇ
ਗੱਲ ਤੋਂ ਸ਼ਾਂਤ ਹੋ ਸ਼ਾਂਤ ਹੋ ਯਾਰ ਉਹਨੇ ਖੱਜਲ ਖਰਾਬ ਕਰਦੇ ਸਵਾਰੀਆਂ ਨੂੰ ਤੇਰੀ ਗੱਲ ਹੀ ਨਹੀਂ ਕੋਈ ਗੱਲ
ਹਾਂ ਹਾਂ।
ਚਲੋ ਭਾ ਮੇਰੇ
ਕੋਈ ਗੱਲ ਹੀ ਨਹੀਂ ਕੋਈ ਉਹਨੇ
ਤੇਰੀ ਗੱਲ ਨਹੀਂ ਵਿੱਚ ਕੋਈ ਇਹਦੀ ਟਿਕਟਾਂ
ਤੈਨੂੰ ਇੱਕ ਗੱਲ
ਖੱਜਲ ਖਰਾਬ
ਕਟਾਈਆਂ
ਕੱਢੀ ਜਾਂਦਾ
ਕੀਤਾ ਸਾਲਾ ਉਹਨੂੰ
ਸੀ ਟਿਕਟਾਂ ਕਟਾਈਆਂ
ਉਹ ਕੁੜੀ
ਕਹਿੰਦਾ ਤੈਨੂੰ ਕਾਹਦਾ ਦੁੱਖ ਯਾਰ ਤੇ ਤੂੰ
ਐ ਤੂੰ ਛੱਡ ਇਹ
ਛੱਡ ਯਾਰ ਛੱਡ
ਕਿਵੇਂ ਵਿੱਚ ਫਾਹ ਲੈਣ ਡਿਆ
ਟਿਕਟਾਂ ਕਟਾਈਆਂ
ਹਾਂ
ਤੂੰ ਕਿਵੇਂ ਫਾਹ ਲੈਣ ਡਿਆ
ਬਾਬਾ ਟਿਕਟਾਂ ਕਟਾਈਆਂ ਤੂੰ ਕਿੱਦਾਂ ਫੜ
ਤੇ
ਉਹਨੇ
ਲੈਂਦਾ ਤੂੰ ਕਾਰ ਕਿੱਦਾਂ ਕੱਢੀ ਓਏ ਆ ਤੂੰ ਕਾਰ ਕਿੱਦਾਂ ਕੱਢੀ ਆ ਇਹਨੇ ਬਾਬਾ ਕਾਰ ਕਿੱਦਾਂ ਕੱਢੀ ਆ
ਸਾਨੂੰ ਗਾਲਾਂ ਕੱਢੀ ਜਾਂਦਾ ਉਦਾਂ ਹੀ ਤੂੰ ਸਾਨੂੰ ਗਾਲਾਂ ਕੱਢੀ ਜਾਂਦਾ ਉਹ ਲੈ
ਗਾਲ ਤੂੰ ਕੱਢੀ ਆ
ਤੇਰੀਆਂ ਉਹ ਪਲਾਸਾਂ ਮਾਰਦੀਆਂ ਹਾਂ
ਤੂੰ ਗਾਲ ਕੱਢੀ ਆ ਤੂੰ
ਗਾਲਾਂ ਤੂੰ ਕੱਢਣ ਆ
ਮੈਂ ਤਾਂ ਨਹੀਂ ਕੱਢੀ ਇਹਨੇ ਕਿਹਾ
ਤੂੰ ਗਾਲ ਕੱਢੀ ਆ
ਓ ਯਾਰ
ਮੇਰਾ ਕੁੜੀ ਜੀ ਹੋਣੇ ਪੀਤੀ ਆ ਤੇਰੀ ਮੈਂ ਮੈਂ ਤਸੱਲੀ ਕਰਾਉਂ ਤੇਰੀ
ਤਾਂ ਤੂੰ ਕਿਉਂ ਗਿਆ ਕਿਉਂ ਗਿਆ ਜਿਹੜਾ ਮੈਂ ਪੀਤੀ ਨਹੀਂ ਤੂੰ ਕਿਉਂ ਗਿਆ
ਖੱਜਲ ਖਰਾਬ ਉਹ ਕਾਂਡਿਆ
ਤੇਰੀ ਤਸੱਲੀ ਕਰਾਉਂ
ਤੂੰ ਕਿਉਂ ਗਿਆ
ਉੱਥੋਂ ਲੈ ਕੇ ਆਇਆ ਦੋ ਸਵਾਰੀ
ਉਹ ਵੀ ਤਸੱਲੀ ਕਰਾਉ ਤੇਰੀ
ਉਹ ਤਾਂ ਯਾਰ ਉਹਦੀ ਗੱਡੀ
ਗੱਡੀ
ਜਿੱਦਾਂ ਮਰਜੀ
ਕਿਸੇ ਨੇ ਤੇਰੇ ਪਿੱਛੇ ਨਹੀਂ ਹੋਣਾ
ਗੱਡੀ ਚਲਾ
ਜਿੱਦਾਂ ਮਰਜੀ ਜਿੱਦਾਂ ਮਰਜੀ ਜਿੱਦਾਂ ਮਰਜੀ
ਹਾਂ ਕਿਸੇ ਨੇ ਪਿੱਛੇ ਨਹੀਂ ਹੋਣਾ
ਰਾਹ ਜਦੋਂ ਤੁਸੀਂ ਖਰਾਬ ਕਰਦੇ ਯਾਰ ਏਦਾਂ ਥੋੜਾ
ਉਹ
ਹਾਂ
ਕਰਿਆ ਕਰੋ ਤੁਸੀਂ
ਬਾਬਾ ਜੀ ਯਾਦ ਸਾਹਿਬ ਜੀ
ਹਾਂ
ਇੱਕ ਮਿੰਟ
ਤੁਹਾਡਾ ਤੇ ਸੂਤਰ ਆ ਗਿਆ ਤੁਸੀਂ ਸਵਾਰੀਆਂ ਲਿਆ ਮੈਂ ਤੇ ਦੂਜਿਆਂ ਦੇ ਖਿਲਾਫ ਕੀਤਾ ਕਿ ਨਹੀਂ ਜਿਹੜੇ ਬੈਠੇ ਆ ਇਹ ਗੱਲਾਂ ਗਲਤ ਹੁੰਦੀਆਂ ਤੁਹਾਡੀਆਂ
ਤੂੰ ਹੀ ਬਿਠਾ ਲਿਆ ਹਾਂ ਤੇਰਾ ਪੁੱਤ ਕੰਮ ਨਹੀਂ ਸਵਾਰੀ ਬਿਠਾਉਂਦਾ ਤੇਰਾ ਕੰਮ ਨਹੀਂ
ਮੈਂ ਕਿਹਾ ਉਹਨਾਂ ਨਾਲ ਗੱਲ
ਹਰ ਕਿਸੇ ਨੇ ਜਾਣਾ ਹੁੰਦਾ ਵਾ।
ਯਾਰ ਤੂੰ ਇਹਨਾਂ ਨਾਲ ਗੱਲ ਕਰਦਾ
ਲਾਹੌਰ ਲੈ ਜਾ ਨੰਬਰ ਦੇਣ ਵਾਲੇ
ਪੁੱਛੋ ਕਿਹਾ ਕਿ ਨਹੀਂ ਪੁੱਛਿਆ ਮੈਂ ਕਿਹਾ ਨਹੀਂ ਵੀ
ਖੱਜਲ ਖਰਾਬ ਹੁੰਦਾ ਏਦਾਂ ਬੰਦਾ ਨਾ ਕਰਿਆ ਕਰੋ ਤੁਸੀਂ ਖੱਜਲ ਖਰਾਬ
ਹਾਂ
ਸਾਰੀ ਖੱਜਲ ਖਰਾਬ ਹੁੰਦੀ ਹੈ
ਕਰਦੇ ਬੰਦੇ
ਉੱਥੇ ਡੈਣਾ ਰੌਲਾ
ਹਾਂ
ਜੇ ਇੱਕ ਬਹਿਣ ਹੁਣ ਇੱਥੇ ਜਿਹੜਾ ਪੈਂਦਾ ਅਗਲਾ ਡੇਲੀਓਂ ਗਾੜੀਓ ਕਰਦਾ ਇਹਨਾਂ ਨੇ
ਮੈਂ ਕਿਹਾ ਭਾ ਵੀਰ ਗੱਲ ਤੇ ਸੁਣ ਲੈ
ਹਾਂ
ਬਹਿਣ ਖੁੱਲ੍ਹਾ ਹਾਂਜੀ
ਮੇਰੀ ਮੇਰੀ ਗੱਲ ਸੁਣ ਜਦੋਂ ਇੱਥੇ ਡੈਣ ਰੌਲਾ ਪਾਉਣ ਮੈਂ ਕਿਹਾ ਭਾ ਉਹਨਾਂ ਨਾਲ ਗੱਲ ਕਰ
ਤੇਰਾ ਵੀਰ ਕੰਮ ਨਹੀਂ ਤੁਹਾਡਾ ਸਵਾਰੀ ਬਿਠਾਉਣ ਦਾ ਤੁਹਾਡਾ
ਲੈ
ਅਸੀਂ ਕਿਹਾ ਬੜਾ
ਕੰਮ ਹੀ ਨਹੀਂ
ਫੇਰ ਉਹ ਗੱਲ ਸਾਡੀ ਬੱਸ ਦੀ ਗੱਲ ਕਰੋਗੇ
ਗਲਤ ਗੱਲ ਸਹੀ ਆ
ਚੱਲ ਸ਼ਾਂਤ ਹੋ ਜਾ
ਇੱਕ ਮਿੰਟ
ਜੇ ਤੁਸੀਂ ਨਿਮਤ
ਅਸੀਂ ਇੱਕ ਦੂਜੇ ਦਾ ਅਸੀਂ ਇੱਕ ਦੂਜੇ ਕੋਲ ਸਵਾਰੀ
ਸਾਡੀ ਕੰਪਨੀ ਦੀ ਬੱਸ ਕਰਾਓਗੇ
ਵੀਰ ਮੈਨੂੰ ਪਤਾ ਕਿਹੜੀ ਕੰਪਨੀ ਦੀ ਆ।
ਲੈਨੇ ਆ ਅਸੀਂ ਇੱਕ ਦੂਜੇ ਕੋਲ ਸਵਾਰੀ ਲੈਨੇ ਆ
ਇਹ ਸਾਡੀ ਬੱਸ ਕਰਾਓਗੇ ਚੁੱਪ ਕਰ ਜਾ
ਬਸ
ਬਾਬਾ ਜੀ ਕੋਈ ਜਾਣ ਤੋਂ ਰਹਿਣ ਤੋਂ ਕੋਈ ਗੱਲ ਨਹੀਂ
ਜਿਆਦਾ ਸਾਈਡ ਕਦੋਂ ਕਰਦੇ ਵੇ ਚੁੱਪ ਕਰ ਜਾ ਆ ਚੁੱਪ ਕਰ ਜਾ ਬਸ ਕਰ
ਤੁਸੀਂ ਹੁਣ ਜਾਣੇ ਭੁੰਡਾ ਨੂੰ ਬੋਲਦੇ ਤੇ ਦੂਜੀ ਜਗ੍ਹਾ ਸਾਰੇ ਬਹਿਣਾ ਵਾ
ਹਾਂ ਤੇ ਬਸ ਕਰੋ ਹਾਂ
ਮੇਰੀ ਗੱਲ ਸੁਣ
ਤੇਰੀ ਮੈਂ ਤਸੱਲੀ ਕਰਾਉਂ ਤੇਰੀ ਬਹੁਤ ਤੇਰੀ ਚੰਗੀ ਤਸੱਲੀ ਕਰਾਉਂ ਨੰਬਰ ਤੇਰਾ ਉਹ ਤੂੰ ਨੰਬਰ ਲੱਭਦਾ ਫਿਰੇਗਾ ਤੂੰ ਨੰਬਰ ਨੋਟ ਦੀ ਗੱਲ ਕਰਨ ਡਿਆ ਬਾਬਾ ਨੰਬਰ ਨੋਟ ਮੁੰਨੀ ਤੋਂ ਪਹਿਲੋਂ ਆ।
ਇੱਕ ਮਿੰਟ ਚੁੱਪ ਕਰ ਨੰਬਰ ਨੋਟ ਕਰ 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 ਆਓ। ਕਰ ਓਏ ਆ ਮੂੰਹ ਤੇ ਨਾਲ ਦਾੜੀ ਬਣਾ ਮੂੰਹ ਨਾਲ ਦਾੜੀ ਬਣਾ ਦੂੰਗਾ ਆ ਬਣਾ ਦੂੰਗਾ ਤੇਰੀ ਤੇਰੀ ਬਣਾ ਦਾਂਗੇ ਤੇਰੀ ਬਣਾ ਦਾਂਗੇ ਕਿੱਦਾਂ ਕਹਿਣਾ ਤੂੰ ਆ ਇੱਧਰ।
ਉਹ ਮੁੰਨੀ ਤੋਂ ਪਹਿਲੋਂ ਤੇਰੀ ਓਏ ਬਾਬਾ ਵੇ ਕੀ ਕਹਿੰਦੀ ਐ ਇਹਨੇ ਮੁੰਡੇ ਜਾਣੇ ਈ ਓ ਇਹ ਮੂੰਹ ਨਾਲ ਦਾੜੀ ਕਹਿੰਦੀ ਓ ਹਾਏ
ਉਹ ਜਾਣ ਦੋ ਯਾਰ ਕਿਉਂ ਲੜਦੇ ਹੋ ਜੇ ਹੈਂ ਮੈਂ ਤਾਂ ਹੱਦ ਹੋ ਗਈ
ਕੋਈ ਗੱਲ ਨਹੀਂ ਬਾਬਾ ਮੈਂ ਇਹ ਮੂੰਹ ਨਾਲ ਦਾੜੀ ਕਹਿੰਦਾ ਨਾ
ਉਹ ਸ਼ੀਟਾਂ ਦੇ ਲਾ
ਬ- ਬੱਸ 'ਚ ਲੜੀ ਜਾਂਦੇ ਯਾਰ
ਉਹ ਸ਼ੀਟ ਨਹੀਂ ਪੁੱਤ ਸ਼ੀਟ ਨਹੀਂ ਆਣੀ ਆਪਾਂ ਨਾ, ਕੁਛ ਨਹੀਂ ਲੈਣਾ ਕਹਿੰਦੇ ਮੂੰਹ ਇਹਨੇ ਕਹਿਣਾ ਮੂੰਹ ਆ ਮੂੰਹ ਨਾਲ ਦਾੜੀ ਬਣਾਉਣ ਵਾਲਾ ਵੇਖੂ ਮੈਂ ਆ ਮੂੰਹ ਨਾਲ ਦਾੜੀ ਬਣਾਉਣ ਵਾਲਾ ਵੇਖੂ
ਹਾਂ ਆ ਬਾਤਾਂ ਜਾ ਫਿਰ ਕਰ ਤਾ
ਚੱਲ ਵੀਰੇ ਛੱਡ ਪਰੇ ਕੋਈ ਨਹੀਂ ਛੱਡ ਪਰੇ।
ਉਹ ਛੱਡ ਪਰੇ ਤਾ ਜਾ ਬਾਬਾ ਆ ਸ਼ੀਟ ਦੇ ਦੀ ਬਹਿ ਜਾ ਬਹਿ ਜਾ ਬਾਬਾ ਜਾ ਆ ਬਹਿ ਜਾ ਤਾ ਜਾ
ਪਰ ਮੈਂ ਕਿਹਾ ਮੂੰਹ ਨਾਲ ਦਾੜੀ ਕਿੱਦਾਂ ਬਣਾਉਂਗਾ ਨਾ ਬਣਾਵਾ ਵੇਖਾਂਗੇ ਇਹ ਪੁੱਤ ਦਾੜੀਆਂ ਰੱਖੀਆਂ ਨਾ ਇਹਦਾ ਪਤਾ ਰੱਖਣ ਦਾ ਪਤਾ ਸਾਨੂੰ ਕਿੱਦਾਂ ਰੱਖੀ ਦੀਆਂ ਹਾਂ
ਉਹ ਛੱਡ ਪਰੇ ਯਾਰ ਤਾ ਜਾ ਉਹ ਤਾਂ ਤੇ ਹੋ ਜਾ ਬਹਿ ਤੇ ਜਾ ਮੇਰਾ ਭਰਾ ਤਾਂ ਜਾ ਮੇਰਾ ਆ ਤਾਂ ਜਾ ਬਹਿ ਜਾ ਯਾਰ ਆ ਬਹਿ ਤੇ ਜਾ ਵੇਖ ਲੈ ਬਾਅਦ ਚ ਵੇਖ
ਬਸ ਉਹ ਬਹਿਣਾ ਨਹੀਂ ਬਹੁ ਬਹਿਣਾ ਨਹੀਂ ਬਸ ਮੈਂ ਇਹ ਇਹ ਇਹਦਾ ਵੇਖਣਾ ਹੀ ਆ ਵੀ ਕੀ ਹੈ ਕੋਈ ਨਹੀਂ ਹੁੰਦਾ।
ਪਤਾ ਤੇ ਹੋ ਜਾ ਬਾਹਰ ਨੂੰ ਕਦੋਂ।